ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਭਾਵਨਾ ਚੜ੍ਹਦੀ ਕਲਾ ਦੇ ਨਾਲ ਆਪਾਂ ਸਾਰਿਆਂ ਨੇ, ਪੂਰੇ ਸਿੱਖ ਜਗਤ ਨੇ ਮਨਾਇਆ। ਤੇ ਉਸ ਤੋਂ ਕੁਝ ਦਿਨ ਪਹਿਲਾਂ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, ਉਹਨਾਂ ਦੀ ਸ਼ਹੀਦੀ ਬਹੁਤ ਹੀ ਸ਼ਰਧਾ ਭਾਵਨਾ ਨਮ ਅੱਖਾਂ ਦੇ ਨਾਲ ਆਪਾਂ ਸਾਰਿਆਂ ਪੂਰੇ ਸਿੱਖ ਜਗਤ ਨੇ ਮਨਾਈ ਹੈ। ਤੇ ਕੋਟਾਨ ਕੋਟ ਸਿਜਦਾ ਮਾਤਾ ਗੁਜਰ ਕੌਰ ਤੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ। ਕੁਝ ਵਿਚਾਰਾਂ ਕਰਨੀਆਂ ਆਪਾਂ ਥੋੜ੍ਹੀਆਂ ਜਿਹੀਆਂ। ਜਦੋਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਗੁਰੂ ਪਾਤਸ਼ਾਹ ਜੀ ਨਾਲੋਂ ਤੇ ਵੱਡੇ ਸਾਹਿਬਜ਼ਾਦਿਆਂ ਨਾਲੋਂ ਵਿਛੜ ਜਾਂਦੇ ਨੇ ਸਰਸਾ ਨਦੀ ਦੇ ਕਿਨਾਰੇ। ਆਪਾਂ ਸਾਰੇ ਜਾਣੂ ਆ, ਪੂਰਾ ਸਿੱਖ ਜਗਤ ਬੱਚਾ ਬੱਚਾ ਜਾਣਦਾ। ਪਰ ਉੱਥੇ ਕੁਝ ਗੱਲਾਂ ਨੋਟ ਕਰਨ ਵਾਲੀਆਂ ਨੇ ਇਹ ਕਿ ਜਦੋਂ ਸੱਤ ਪੋਹ ਦੀ ਰਾਤ ਨੂੰ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਪਹੁੰਚਦੇ ਨੇ ਕੁੰਮੇ ਮਾਸ਼ਕੀ ਕੋਲ, ਤੇ ਸੱਤ ਪੋਹ ਦੀ ਰਾਤ ਮਾਤਾ ਜੀ ਕੁੰਮੇ ਮਾਸ਼ਕੀ ਕੋਲ ਰੁਕਦੇ ਨੇ ਤੇ ਸ਼ਾਮ ਦਾ ਵੇਲਾ ਹੈ, ਕੁੰਮੇ ਮਾਸ਼ਕੀ ਨੂੰ ਮਾਤਾ ਜੀ ਪ੍ਰਸ਼ਾਦੇ ਦੀ ਮੰਗ ਕਰਦੇ ਨੇ। ਭੁੱਖ ਲੱਗੀ ਹੈ, ਸਫ਼ਰ ਬਹੁਤ ਲੰਬੇਰਾ ਕੱਟ ਕੇ ਆਏ ਨੇ, ਬੱਚਿਆਂ ਨੂੰ ਭੁੱਖ ਲੱਗੀ ਹੈ, ਪ੍ਰਸ਼ਾਦੇ ਦਾ ਇੰਤਜ਼ਾਮ ਕਰੋ। ਤੇ ਇੱਥੇ ਜਾਣਕਾਰੀ 'ਚ ਵਾਧਾ ਕਰੀਏ ਕਿ ਕੁੰਮਾ ਮਾਸ਼ਕੀ ਜੋ ਬੇਸਿਕਲੀ ਮੁਸਲਮਾਨ ਨਹੀਂ ਸੀ, ਉਹ ਹਕੂਮਤ ਦਾ ਸਤਾਇਆ ਹੋਇਆ ਮੁਸਲਮਾਨ ਬਣਿਆ ਸੀ ਤੇ ਉਹਦਾ ਪਿਛਲਾ ਨਾਮ ਜੋ ਸੀ ਉਹ ਕਰਮਚੰਦ ਸੀ। ਤੇ ਕੁੰਮਾ ਮਾਸ਼ਕੀ ਖੁਸ਼ੀ ਨਾਲ ਉਛਲਦਾ ਹੋਇਆ ਕਿੱਥੇ ਪਹੁੰਚਦਾ? ਉਹ ਓਟ ਅਵਾਨ ਪਿੰਡ ਦੇ ਵਿੱਚ ਮਾਤਾ ਲਕਸ਼ਮੀ ਜੀ ਦੇ ਕੋਲ। ਤੇ ਮਾਤਾ ਲਕਸ਼ਮੀ ਜੀ ਨੂੰ ਬੇਨਤੀ ਕਰਦਾ ਕਿ ਮੇਰੇ ਘਰ ਖੁਦ ਪ੍ਰਮਾਤਮਾ ਚੱਲ ਕੇ ਆਏ ਨੇ ਤੇ ਪ੍ਰਸ਼ਾਦਾ ਤਿਆਰ ਕਰੋ। ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਾਤਾ ਲਕਸ਼ਮੀ ਜੀ ਪ੍ਰਸ਼ਾਦਾ ਤਿਆਰ ਕਰਦੇ ਨੇ, ਕੁੰਮੇ ਮਾਸ਼ਕੀ ਨੂੰ ਦਿੰਦੇ ਨੇ ਤੇ ਕੁੰਮਾ ਮਾਸ਼ਕੀ ਲੈ ਕੇ ਆਉਂਦਾ ਹੈ ਤੇ ਮਾਤਾ ਜੀ ਨੂੰ ਅਤੇ ਬੱਚਿਆਂ ਨੂੰ ਪ੍ਰਸ਼ਾਦਾ ਛਕਾਉਂਦਾ ਹੈ। ਇੱਥੇ ਨੋਟ ਕਰਨ ਵਾਲੀ ਕਿਹੜੀ ਗੱਲ ਹੈ? ਆਪਾਂ ਕੋਈ ਕਥਾਵਾਚਕ ਨਹੀਂ, ਕਿਸੇ ਦੀਆਂ ਸਟੇਜਾਂ ਨਹੀਂ ਖੋਹਣੀਆਂ, ਕਿਤੇ ਜਾ ਕੇ ਕਥਾ ਵਿਚਾਰਾਂ ਨਹੀਂ ਕਰਨੀਆਂ, ਪਰ ਆਪਾਂ ਸਿਰਫ ਬੇਨਤੀਆਂ ਜਾਂ ਆਪਾਂ ਸਲਾਹ ਕਰਦੇ ਹਾਂ, ਕੁਝ ਗੱਲਾਂ ਕਰਦੇ ਹਾਂ। ਹੁਣ ਧਿਆਨ ਮਾਰਿਓ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ, ਜਰਾ ਕੁ ਧਿਆਨ ਮਾਰਿਓ। ਜਿਹੜੇ ਸਾਡੇ ਵਾਲੇ ਨੇ ਉਹ ਕੀ ਕਰਦੇ ਨੇ? ਸੱਚੀਂ ਏਦਾਂ ਪ੍ਰਸ਼ਾਦਾ ਛਕਦੇ ਨੇ? ਦਿਲ ਤੇ ਹੱਥ ਰੱਖ ਕੇ ਦੱਸਿਓ ਕਿ ਸੱਚੀਂ ਏਦਾਂ ਕਰਦੇ ਨੇ ਉਹ? ਤੇ ਇਹ ਕੀ ਕਰਦੇ ਨੇ? ਸੱਚੀਂ ਸਾਨੂੰ ਬੁੱਧੂ ਨਹੀਂ ਬਣਾ ਰਹੇ?
ਕੀ ਇਹ ਸਿੱਖੀ ਸੀ ਬਾਬੇ ਨਾਨਕ ਦੀ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਸਿਖਾਇਆ ਸੀ ਕਿ ਏਦਾਂ ਕਰਨਾ ਹੈ? ਅਸੀਂ ਸੱਦ ਕੇ ਆਪ ਹੀ ਬੁਲਾ ਕੇ ਕੀ ਕਰਦੇ ਹੋ ਜੀ? ਇਹ ਤੇ ਨਹੁੰ ਪਾਲਸ਼ ਲਾਈ ਜੀ, ਮੈਂ ਤੇ ਪ੍ਰਸ਼ਾਦਾ ਨਹੀਂ ਛਕਦਾ। ਸੁਰਖੀ ਲਾਈ ਜੀ, ਮੈਂ ਤਾਂ ਪ੍ਰਸ਼ਾਦਾ ਨਹੀਂ ਛਕਦਾ। ਇਹਨੇ ਜੀ ਉਹ ਵਾਲੀਆਂ ਪਾਈਆਂ ਜੀ, ਇਹਨੇ ਕੋਕਾ ਪਾਇਆ ਜੀ, ਇਹਨੇ ਇਹ ਕੀਤਾ ਜੀ, ਸਾਡੇ ਬਾਬਾ ਜੀ ਤੱਤਾ ਖਾਣਗੇ, ਸਾਡੇ ਬਾਬਾ ਜੀ ਠੰਡਾ ਖਾਣਗੇ, ਸਾਡੇ ਬਾਬਾ ਜੀ ਇਹਦੇ ਹੱਥ ਦਾ ਨਹੀਂ ਖਾਣਗੇ, ਸਾਡੇ ਬਾਬਾ ਜੀ ਉਹਦਾ ਹੱਥ ਦਾ ਨਹੀਂ ਖਾਣਗੇ। ਉਹ ਸਾਡੇ ਤੇ ਗੁਰਦੁਆਰਿਆਂ ਦੇ ਵਿੱਚ ਆਣ ਕੇ ਸਾਡੇ ਗੁਰਦੁਆਰੇ ਦਾ ਪ੍ਰਸ਼ਾਦਾ ਨਹੀਂ ਛਕਦੇ। ਕਿੱਥੇ ਤੁਰੇ ਫਿਰਦੇ ਹਾਂ ਅਸੀਂ? ਸੰਗਤ ਦੇ ਵਿੱਚ ਬਹਿ ਕੇ ਉਹ ਪੰਕਤੀਆਂ ਪੜ੍ਹਨੀਆਂ, ਬਾਂਹ ਖੜ੍ਹੀ ਕਰਕੇ ਕੋਈ ਪੰਡਾਲ ਦੇ ਵਿੱਚ ਬੈਠਾ ਜਾਂ ਗੁਰੂ ਘਰ ਸੰਗਤ ਦੇ ਵਿੱਚ ਬੈਠਾ ਬਾਂਹ ਖੜ੍ਹੀ ਕਰਕੇ ਕਹਿ ਦੇ ਕਿ ਹਾਂ, ਜੋ ਪੰਕਤੀ ਬਾਬਾ ਜੀ ਪੜ੍ਹ ਰਹੇ ਨੇ ਉਹ ਮੈਂ ਵੀ ਪੜ੍ਹਾਂਗਾ, ਕੋਈ ਨਹੀਂ ਬੋਲ ਸਕਦਾ ਭਰਾਵੋ। 10% ਲੋਕ ਨੇ। ਹਾਂ, ਬਾਣੀ ਸਿੱਖਣੀ ਸਿੱਖੋ, ਗੁਰਬਾਣੀ ਪੜ੍ਹੋ, ਗੁਰਬਾਣੀ ਦੇ ਨਾਲ ਜੁੜੋ, ਪਰ ਇਹ ਨਾ ਕਹੋ ਕਿ ਮੈਂ ਤਾਬਿਆਂ ਤੇ ਬੈਠ ਗਿਆ, ਮੈਨੂੰ ਉੱਚਾ ਕਰਕੇ ਬਿਠਾ ਦਿੱਤਾ ਤੇ ਜੋ ਮੈਂ ਬੋਲ ਰਿਹਾ ਉਹੀ ਸੱਚ ਹੈ, ਜੋ ਮੈਂ ਬੋਲ ਰਿਹਾ ਉਹੀ ਉਹ ਕਰਨਗੇ। ਜਿਹੜੇ ਥੱਲੇ ਬੈਠੇ ਨੇ ਉਹ ਵੀ ਘੱਟ ਨਹੀਂ। ਹਾਂ, ਗੁਰਬਾਣੀ ਨਹੀਂ ਪੜ੍ਹ ਸਕਦੇ ਹੋਣਗੇ, ਪਰ ਬੜੇ ਕੰਮਾਂ 'ਚ ਉਹ ਤੁਹਾਡੇ ਤੋਂ ਅੱਗੇ ਹੋਣਗੇ ਜਿਹੜੇ ਤੁਹਾਡੇ ਤੋਂ ਨਹੀਂ ਹੋਣੇ, ਉਹ ਕਰ ਲੈਂਦੇ ਨੇ। ਹੋ ਸਕਦਾ ਸਾਨੂੰ ਨਾ ਪਤਾ ਹੋਵੇ, ਪਰ ਜਾਣਕਾਰੀ ਦੇ ਵਿੱਚ ਵਾਧਾ ਜ਼ਰੂਰ ਕਰ ਦਿਓ। ਮਾਫੀ ਮੰਗ ਲਾਂਗੇ ਜੇ ਅਸੀਂ ਗਲਤ ਹੋਵਾਂਗੇ, ਪਰ ਮਾੜਾ ਜਿਹਾ ਜਾਣਕਾਰੀ 'ਚ ਵਾਧਾ ਕਰਿਓ ਕਿ ਮਾਤਾ ਗੁਜਰ ਕੌਰ ਨੇ ਕੁੰਮੇ ਮਾਸ਼ਕੀ ਨੂੰ ਕਿਹਾ ਸੀ ਇਹ ਕਿ ਜਿਹਨੇ ਅੰਮ੍ਰਿਤ ਛਕਿਆ ਹੋਏਗਾ, ਜਿਹਨੇ ਨਹੁੰ ਪਾਲਸ਼ ਨਾ ਲਾਈ ਹੋਏਗੀ ਜਾਂ ਸਾਫ ਸੁਥਰਾ ਪਰਪੱਕ ਸਿੱਖੀ ਦੇ ਵਿੱਚ ਹੋਏਗਾ, ਪ੍ਰਸ਼ਾਦਾ ਉਹਦੇ ਹੱਥ ਦਾ ਛਕਾਂਗੇ। ਜਾਂ ਕੁੰਮੇ ਮਾਸ਼ਕੀ ਦੇ ਕੋਲ ਕਿਉਂ ਰੁਕਦੇ ਮਾਤਾ ਜੀ ਆ ਕੇ? ਜੇ ਇਹੀ ਗੱਲਾਂ ਹੁੰਦੀਆਂ, ਤੁਹਾਡੇ ਕੋਲ ਆ ਕੇ ਤੁਹਾਡੇ ਬੁਲਾਏ ਹੋਏ ਤੁਹਾਨੂੰ ਹੀ ਬੁੱਧੂ ਬਣਾ ਕੇ ਗਾਂਹ ਜਾਂਦੇ ਨੇ। ਜਿਹੜੇ ਸੰਗਤ ਦੇ ਵਿੱਚ ਬਹਿ ਕੇ ਕਹਿੰਦੇ ਨੇ, ਬੀਬੀਓ ਤੁਸੀਂ ਗੁਰਬਾਣੀ ਦੀਆਂ ਪੰਕਤੀਆਂ ਨਹੀਂ ਬੋਲਦੀਆਂ, ਸਿੱਧੀਆਂ ਨਰਕਾਂ ਨੂੰ ਜਾਓਗੀਆਂ ਤੁਸੀਂ। ਤੇ ਉਹੀ ਬੰਦੇ ਡੀਜਿਆਂ ਦੇ ਉੱਤੇ ਮਤਲਬ ਕਿ ਇੱਕ ਹਿਸਾਬ ਦਾ ਭੰਗੜਾ ਨਹੀਂ ਪਾ ਰਹੇ, ਘੁੰਮ ਤੇ ਉੱਥੇ ਹੀ ਰਹੇ ਨੇ, ਹੋ ਤੇ ਉੱਥੇ ਹੀ ਰਿਹਾ ਸਾਰਾ ਕੁਝ। ਉਹ ਖੋਤੀ ਮੁੜ ਘੁੜ ਕੇ ਬੋਹੜ ਥੱਲੇ ਹੀ। ਕਹਿਬੇ ਕੋ ਸੋਭਾ ਨਹੀਂ, ਦੇਖਾ ਹੀ ਪਰਵਾਨ। ਮਾੜਾ ਜਿਹਾ ਜਾਣਕਾਰੀ 'ਚ ਵਾਧਾ ਪਾ ਦਿਓ। ਉਹ ਸਾਡੇ ਗੁਰੂ ਪਾਤਸ਼ਾਹ ਦੇ ਨਾਲ ਭੁੱਖੇ ਰਹਿਣ ਵਾਲੇ, ਮੁੱਠ ਮੁੱਠ ਛੋਲਿਆਂ ਦੀ ਖਾਣ ਵਾਲੇ, ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਗੁਜ਼ਾਰਨ ਵਾਲੇ, ਉਹ ਦਰਖਤਾਂ ਦੇ ਪੱਤੇ ਭਰੂ ਕੇ ਖਾਣ ਵਾਲੇ, ਜਿਨ੍ਹਾਂ ਨੇ ਇਨਕਲਾਬ ਲੈ ਆਂਦਾ। ਇਹ ਸਾਡੇ ਬਾਬੇ ਜੀ ਤੇ ਇਹਦੇ ਹੱਥ ਦਾ ਨਹੀਂ ਖਾਣਾ, ਉਹਦੇ ਨਹੀਂ ਖਾਣਾ, ਇਹਦਾ ਨਹੀਂ ਖਾਣਾ, ਉਹਦਾ ਨਹੀਂ ਖਾਣਾ। ਕੀ ਸੱਚੀ ਇਹੀ ਸਿੱਖੀ ਸੀ? ਬਾਬਾ ਜੀ ਨੇ ਇਹ ਖਾਣਾ, ਬਾਬਾ ਜੀ ਨੇ ਇਹ ਨਹੀਂ ਖਾਣਾ, ਬਾਬਾ ਜੀ ਨੇ ਆਹ ਚੀਜ਼ ਨਹੀਂ ਖਾਣੀ ਕਿਉਂਕਿ ਬਾਬਾ ਜੀ ਨੂੰ ਸਾਡੇ ਐਲਰਜੀ ਹੈ।
ਸੱਚੀ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਏਦਾਂ ਦੇ ਐਲਰਜੀਆਂ ਵਾਲੇ ਹੁੰਦੇ ਤੇ ਉਹਨਾਂ ਨੇ ਤੇ ਪੈਰ ਨਹੀਂ ਸੀ ਪੁੱਟ ਪਾਉਣਾ ਅੱਗੇ। ਉਹ ਤੇ ਐਲਰਜੀਆਂ ਹੀ ਠੀਕ ਕਰਾਉਂਦੇ ਇਹਨਾਂ ਦੀਆਂ, ਦੋ ਚਾਰ ਡਾਕਟਰ ਨਾਲ ਰੱਖਦੇ ਵੀ ਐਲਰਜੀਆਂ ਠੀਕ ਕਰੋ, ਇਹ ਤੇ ਇਹਦੇ ਹੱਥ ਦਾ ਖਾ ਲਿਆ, ਇਹਨੂੰ ਐਲਰਜੀ ਹੋ ਗਈ। ਕੀ ਸੱਚੀ ਏਦਾਂ ਦੀ ਸਿੱਖੀ ਹੁੰਦੀ ਹੈ ਕਿ ਮੈਂ ਉਹਦੇ ਹੱਥ ਦਾ ਨਹੀਂ ਖਾਣਾ, ਮੈਂ ਇਹਦੇ ਦਾ ਨਹੀਂ ਖਾਣਾ? ਇੱਥੋਂ ਤੱਕ ਕਿ ਗੁਰਦੁਆਰੇ ਬਣਿਆ ਪ੍ਰਸ਼ਾਦਾ ਨਹੀਂ ਖਾਂਦੇ ਲੋਕ। ਕਿਉਂ ਨਹੀਂ ਖਾਂਦੇ? ਕਿਉਂਕਿ ਉਹ ਬੀਬੀਆਂ ਕਿਹੜੀਆਂ ਨੇ ਬਣਾਇਆ? ਜਿਨ੍ਹਾਂ ਨੇ ਨਹੁੰ ਪਾਲਸ਼ ਲਾਈ ਆ, ਜਿਨ੍ਹਾਂ ਨੇ ਸੁਰਖੀਆਂ ਲਾਈਆਂ ਨੇ, ਜਿਨ੍ਹਾਂ ਨੇ ਵਾਲੀਆਂ, ਕੋਕੇ ਸਭ ਪਾਏ ਹੋਏ ਨੇ। ਸਟੇਜ ਤੇ ਬਹਿ ਕੇ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ, ਆਫ ਸਟੇਜ ਅਸੀਂ ਉਹੀ ਹਾਂ। ਉੱਤੇ ਬਹਿ ਗਿਆ ਜੀ, ਸਟੇਜ ਤੇ ਕੋਈ ਬੈਠ ਗਿਆ, ਬਸ ਉਹਦਾ ਸਤਿਕਾਰ ਹੈ। ਸਤਿਕਾਰ ਨੂੰ ਇਹ ਨਾ ਸਮਝੋ ਕਿਸੇ ਨੂੰ ਕੁਝ ਆਉਂਦਾ ਨਹੀਂ। ਤੁਸੀਂ ਇਹ ਨਾ ਸਮਝੋ ਕਿ ਸਟੇਜ ਤੇ ਬੈਠ ਕੇ ਕੁਝ ਵੀ ਬੋਲ ਦੋਗੇ। ਤੁਸੀਂ ਐ ਨਾ ਸਮਝੋ ਕਿ ਅਸੀਂ ਵੱਡੇ ਵੱਡੇ ਅਹੁਦਿਆਂ ਤੇ ਹਾਂ। ਅਸੀਂ ਤੁਹਾਡੀਆਂ ਸਟੇਜਾਂ ਨਹੀਂ ਖੋਹੰਦੇ, ਅਸੀਂ ਕੋਈ ਕਥਾਵਾਚਕ ਨਹੀਂ, ਪਰ ਐ ਬੁੱਧੂ ਨਾ ਸਮਝੋ ਕਿਸੇ ਨੂੰ। ਪਰ ਆਪਣਿਆਂ ਨੂੰ ਵੀ ਐ ਚਾਹੀਦਾ ਕਿ ਮਾੜਾ ਜਿਹਾ, ਥੋੜ੍ਹਾ ਜਿਹਾ ਇਹਨੂੰ ਵਰਤੋ, ਇੱਥੋਂ ਪਿੰਗਲੇ ਨਾ ਹੋਈਏ, ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੀਏ ਕਿ ਕੀ ਚੱਲ ਰਿਹਾ। ਫਿਰ ਰੌਲਾ ਬੜਾ ਪਾਉਂਦੇ ਨੇ, ਟੱਪਦੇ ਬਹੁਤ ਕਿ ਸਾਡੇ ਅੱਗੇ ਤੇ ਬੋਲ ਗਏ ਜੀ ਸਾਨੂੰ ਏਦਾਂ। ਅਸੀਂ ਕਿਸੇ ਨੂੰ ਬੋਲਦੇ ਨਹੀਂ ਭਰਾਵੋ, ਹੱਥ ਜੋੜਦੇ ਹਾਂ, ਅਸੀਂ ਬੋਲਦੇ ਨਹੀਂ ਕਿਸੇ ਨੂੰ, ਅਸੀਂ ਗੱਲ ਕਰਦੇ ਹਾਂ। ਹੁਣ ਤੁਹਾਨੂੰ ਲੱਗਦਾ ਹੋਵੇਗਾ ਸਾਡੇ ਤੇ ਲੱਗ ਜਾਂਦੀ, ਬਚਨ ਕਿਹੜੇ ਵਰਤਦੇ ਤੁਸੀਂ? ਬਚਨ, ਉਹਨਾਂ ਨੂੰ ਬਚਨ ਨਹੀਂ ਕਿਹਾ ਜਾਂਦਾ। ਜਿਹੜੇ ਤੁਸੀਂ ਵਰਤਦੇ ਨਾ, ਉਹ ਬਚਨ ਨਹੀਂ ਹੁੰਦੇ। ਗੁਰੂ ਗ੍ਰੰਥ ਸਾਹਿਬ ਚੋਂ ਇਹੋ ਜਿਹੀਆਂ ਪੰਕਤੀਆਂ ਬੋਲ ਦੇਣੀਆਂ, ਦਸਮ ਗ੍ਰੰਥ ਚੋਂ ਬੋਲ ਦੇਣੀਆਂ, ਵੀ ਉਹ ਤੁਸੀਂ ਕਹਿੰਦੇ ਹੋ ਹੁਣ ਸਾਰੇ ਬੋਲਣ, ਸਾਰੇ ਕਿੱਦਾਂ ਬੋਲਣਗੇ? ਤੁਹਾਡਾ ਕੰਮ ਹੈ ਉਹ, ਤੁਸੀਂ ਰੱਟ ਕੇ ਆਉਂਦੇ ਹੋ, ਤੁਸੀਂ ਪੜ੍ਹ ਕੇ ਆਉਂਦੇ ਹੋ। ਉਹਨਾਂ ਦਾ ਕੰਮ ਹੈ ਕਿਰਤ ਕਰਨਾ, ਆਪਣੀ ਕਮਾਈ ਕਰਨਾ, ਖੇਤੀਬਾੜੀ ਕਰਨਾ, ਪ੍ਰਸ਼ਾਦਾ ਪਾਣੀ ਤਿਆਰ ਕਰਨਾ, ਘਰ ਦੇ ਵਿੱਚ ਕੰਮ ਕਰਨੇ, ਉਹ ਕੰਮ ਹੈ। ਤੁਹਾਡਾ ਜਿਹੜਾ ਕੰਮ ਹੈ ਤੁਸੀਂ ਕਰਨਾ, ਉਹਨਾਂ ਦਾ ਕੰਮ, ਸਾਡਾ ਕੰਮ ਅਸੀਂ ਕਰਨਾ। ਪਰ ਐਂ ਤਾਂ ਨਾ ਸਮਝੋ ਕਿ ਸਾਰੇ ਤੁਹਾਡੇ ਵਰਗੇ ਹੋ ਜਾਣ, ਸਾਰੇ ਤੁਹਾਡੇ ਵਰਗੇ ਕਥਾਵਾਚਕ ਬਣ ਜਾਣਗੇ, ਫਿਰ ਤੁਹਾਨੂੰ ਕਿਹਨੇ ਪੁੱਛਣਾ? ਪਰ ਇਹ ਗੱਲਾਂ ਨਾ ਹੋਣ। ਵੇਖੋ, ਗੱਲਾਂ ਦੀਆਂ ਲੱਗਣੀਆਂ ਤਾਂ ਕੌੜੀਆਂ ਨੇ, ਪਰ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ, ਇਹ ਕੋਈ ਸਿੱਖੀ ਨਹੀਂ। ਠੀਕ ਹੈ, ਤੁਸੀਂ ਘਰੇ ਕੀ ਕਰਦੇ ਹੋ, ਘਰੇ ਕਿੱਦਾਂ ਛਕਦੇ ਹੋ, ਕਿੱਦਾਂ ਰਹਿੰਦੇ ਹੋ, ਉਹ ਗੱਲਾਂ ਵੱਖਰੀਆਂ, ਪਰ ਸਾਰਿਆਂ ਨੂੰ ਇੱਕੇ ਰੱਸੇ ਨਾ ਬੰਨ੍ਹੋ ਕਿ ਮੈਂ ਹੀ ਠੀਕ ਹਾਂ ਤੇ ਬਾਕੀ ਸਾਰੇ ਏਦਾਂ ਹੀ ਤੁਰੇ ਫਿਰਦੇ। ਏਦਾਂ ਨਾ ਕਰੋ, ਇਹ ਕੰਮ ਨਹੀਂ ਚੱਲਣਾ। ਤੇ ਥੋੜ੍ਹਾ ਜਿਹਾ ਆਪਾਂ ਵੀ ਦੇਖੀਏ ਕਿ ਅਸੀਂ ਕੀ ਕਰ ਰਹੇ ਹਾਂ। ਸਾਰੇ ਗਿਆਨ ਲਓ, ਗੁਰਬਾਣੀ ਦੇ ਨਾਲ ਜੁੜੋ, ਸਿੱਖੀ ਨਾਲ ਜੁੜੋ ਤੇ ਆਪਣੇ ਗਿਆਨ 'ਚ ਵਾਧਾ ਕਰੋ। ਸਾਰੇ ਗਿਆਨ ਲਈਏ ਆਪਾਂ, ਸਾਰੇ ਗੁਰੂ ਵਾਲੇ ਬਣੀਏ, ਗੁਰੂ ਦੇ ਨਾਲ ਜੁੜੀਏ, ਗੁਰਬਾਣੀ ਦੇ ਨਾਲ ਜੁੜੀਏ, ਗੁਰਬਾਣੀ ਤੋਂ ਸੇਧ ਲੈ ਕੇ ਆਪਣਾ ਜੀਵਨ ਜਾਚ ਸਿੱਖੀਏ। ਇਹ ਬਹੁਤ ਜ਼ਰੂਰੀ ਹੈ।
ਤੇ ਸਾਰੇ ਸੂਝਵਾਨ ਹੋਵੋ, ਇਹਨਾਂ ਗੱਲਾਂ ਦੇ ਵਿੱਚ ਕੋਈ ਤੱਤ ਨਹੀਂ ਨਿਕਲਦੇ, ਜਿਹੜੀਆਂ ਲੋਕ ਤੁਹਾਡੇ ਵਿੱਚ ਆਣ ਕੇ, ਸਾਡੇ ਵਿੱਚ ਆ ਕੇ ਕਰਕੇ ਚਲੇ ਜਾਂਦੇ ਨੇ ਤੇ ਆਪਾਂ ਸਾਰੇ ਅੱਖਾਂ ਮੀਟ ਕੇ ਤੇ ਬਸ ਜੀ ਵਾਹ ਜੀ ਵਾਹ, ਵਾਹ ਜੀ ਵਾਹ। ਤੇ ਪਤਾ ਉਹਨਾਂ ਨੂੰ ਵੀ ਹੁੰਦਾ ਕਿ ਵਾਹ ਜੀ ਵਾਹ ਮੇਰੀ ਬਸ ਇੱਥੋਂ ਤੱਕ ਹੀ ਆ, ਜਿੰਨਾ ਚਿਰ ਮੈਂ ਹੈਗਾ। ਬਾਅਦ ਦੇ ਵਿੱਚ ਭਾਵੇਂ ਚਾਹੇ ਤੁਹਾਨੂੰ ਮੰਦਾ ਹੀ ਬੋਲਣ। ਕੀ ਇਹ ਸਿੱਖੀ ਹੈ? ਕੀ ਉਹ ਮਾਤਾ ਜੀ ਨੇ ਇਹ ਕੰਡੀਸ਼ਨਸ ਰੱਖੀਆਂ ਸੀ, ਇਹ ਸ਼ਰਤਾਂ ਰੱਖੀਆਂ ਸੀ ਵੀ ਕਿਹਦੇ ਹੱਥ ਦਾ ਅਸੀਂ ਪ੍ਰਸ਼ਾਦਾ ਛਕਣਾ, ਜਿਹੜੀਆਂ ਅੱਜ ਦੇ ਰੱਖਦੇ ਨੇ? ਮਾੜਾ ਜਿਹਾ ਸੋਚਿਓ ਤੇ ਵਿਚਾਰ ਜ਼ਰੂਰ ਕਰਿਓ। ਤੇ ਬਾਕੀ ਅਸੀਂ ਕੋਈ ਕਥਾਵਾਚਕ ਨਹੀਂ, ਮੈਂ ਵਾਰ-ਵਾਰ ਕਹਿ ਰਿਹਾ, ਅਸੀਂ ਕੋਈ ਕਥਾਵਾਚਕ ਨਹੀਂ, ਗੁੱਸਾ ਕਰਨ ਦੀ ਲੋੜ ਨਹੀਂ, ਆਪਣਿਆਂ ਨੂੰ ਦੱਸ ਰਿਹਾ ਮੈਂ ਕਿ ਮਾੜਾ ਜਿਹਾ ਵਿਚਾਰ ਕੇ ਦੇਖਿਓ ਕਿ ਸੱਚੀ ਏਦਾਂ, ਕਿ ਸੱਚੀ ਇਹ ਹੋਣਾ ਚਾਹੀਦਾ ਕਿ ਮੈਂ ਇਹਦੇ ਹੱਥ ਦਾ ਨਹੀਂ ਛਕਣਾ, ਇਹਦੇ ਦਾ ਨਹੀਂ ਛਕਣਾ, ਇਹਦੇ ਦਾ ਨਹੀਂ ਛਕਣਾ, ਜਾਂ ਕਿਤੇ ਇਹ ਲਾਗੂ ਹੈ, ਕੋਈ ਇਹ ਮਰਿਆਦਾ ਹੈ, ਜਾਂ ਗੁਰੂ ਸਾਹਿਬ ਏਦਾਂ ਕਰਦੇ ਸੀ? ਜਾਣਕਾਰੀ 'ਚ ਵਾਧਾ ਜ਼ਰੂਰ ਕਰਿਓ।